ਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਮਹਾਸਵਰਾਤਰੀ ਦੇ ਉਤਸਵ ਦੇ ਵਿੱਚ ਹੈ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਨੇਵਾਲ ਤੋਂ ਜਿਹੜੀ ਇਹ ਵਿਸ਼ਾਲ ਸੋਭਾ ਯਾਤਰਾ ਸਦੇ ਵਿੱਚ ਜਿਹੜੀ ਕਿ ਅ ਸਵੇਰ ਤੋਂ ਹੋਈ ਵਿਸ਼ਾਲ ਜਿਹੜੀ ਸੋਭਾ ਯਾਤਰਾ ਕੱਢੀ ਗਈ ਔਰ ਪੂਰੇ ਹੀ ਸਾਨੇਵਾਲ ਜੋ ਕਿ ਕਰਦੀ ਹੋਈ ਦੇਰ ਸ਼ਾਮ ਜਿਹੜੀ ਪ੍ਰਾਚੀਨ ਸ਼ਿਵਾਲਾ ਮੰਦਿਰ ਵਿੱਚ ਪਹੁੰਚੀ ਹੈ ਇਸ ਦੇ ਵਿੱਚ ਵੱਖ-ਵੱਖ ਜਿਹੜੀਆਂ ਚਾਕੀਆਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਔਰ ਇਹਦੇ ਨਾਲ ਨਾਲ ਹੀ ਸਾਰੀ ਹੀ ਸੰਗਤ ਸਾਨੇਵਾਲ ਦੇ ਵੱਲੋਂ ਜਿਹੜੀ ਕਾਥਾਂ-ਥਾਂ ਤੇ ਲੰਗਰ ਵੀ ਲਗਾਏ ਗਏ ਨੇ ਔਰ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਜੀਆਂ ਚੱਕੀਆਂ ਜਿਹੜੀਆਂ ਕਟੀਆਂ ਜਾ ਰਹੀਆਂ ਨੇ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਔਰ ਭਗਵਾਨ ਸ੍ਰੀ ਭੋਲੇਨਾਥ ਜੀ ਮਹਾਰਾਜ ਔਰ ਔਰ ਇਹਨਾਂ ਦੇ ਨਾਲ ਨਾਲ ਭਗਵਾਨ ਸ੍ਰੀ ਰਾਮਚੰਦਰ ਜੀ ਮਹਾਰਾਜ ਔਰ ਜਿਹੜੀ ਕਿ ਨਾਲ ਨਾਲ ਜੇ ਵੱਖ-ਵੱਖ ਚੱਕੀ ਪੀਸ ਕਰਦੇ ਭਗਵਾਨ ਸ਼ਨੀ ਦੇਵੀ ਮਹਾਰਾਜ ਔਰ ਭਗਵਾਨ ਭਗਵਾਨ ਬਾਲਮੀਕੀ ਮਹਾਰਾਜ ਉਹਨਾਂ ਦੀਆਂ ਚੱਕੀਆਂ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਸੋ ਤਸਵੀਰਾਂ ਤੁਸੀਂ ਵੇਖ ਲਓ ਕਿਸ ਤਰੀਕੇ ਦੇ ਨਾਲ ਜਿਹੜੀ ਅੱਜ ਇਹ ਚਾਕੀਏ ਜਿਹੜੀ ਇਹ ਸ਼ੋਭਾ ਯਾਤਰਾ ਹੋ ਉਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆਸਾਨੇ ਬਸ ਸੁਝਾਈ ਜਾ ਰਹੀ ਹੈ ਬਾਕੀ ਗੱਲਬਾਤ ਕਰਦੇ ਹਾਂ ਆਓ ਦੇਖਦੇ ਹਾਂ ਰਿਪੋਰਟ ਸ਼ਰਵਾਰ ਦੀ ਜੈ ਆਹਾਰ ਮਹਾਦੇਵ ਹੋ ਸ਼ੰਕਰ ਭਗਵਾਨ ਕੀ ਜੈ ਉਮਾ ਮਤੀ ਮਾਉ ਦੇਵਕੀ ਜੈ ਬੋਲ ਸ਼ੰਕਰ ਭਗਵਾਨ ਕੀ ਜੈ ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਇਹ 18ਵੀਂ ਵਿਸ਼ਾਲ ਸ਼ੋਭਾ ਯਾਤਰਾ ਸੀ ਜਿਹੜੀ ਕਿ ਅੱਜ ਬਹੁਤ ਧੂਮਧਾਮ ਨਾਲ ਔਰ ਬਹੁਤ ਹੀ ਉਤਸ਼ਾਹ ਨਾਲ ਮਨਾਈ ਗਈ ਆ ਇਹ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਸਵੇਰੇ 10 11 ਵਜੇ ਦੇ ਕਰੀਬ ਸ਼ੁਰੂ ਹੋ ਕੇ ਆਪਣੇ ਪੁਰਾਣੇ ਬਿਆਰ ਸਿਵਲ ਹਸਪੀਟਲ ਰੋਡ ਉਸ ਤੋਂ ਬਾਅਦ ਰਾਮਗੜ ਚੌਕ ਮੇਨ ਚੌਕ ਲਾਣਾ ਮੰਡੀ ਹੁੰਦੇ ਹੁੰਦੇ ਸਾਨੇਵਾਲ ਦੇ ਪੂਰੇ ਸਾਰੇ ਸ਼ਹਿਰ ਦੇ ਵਿੱਚ ਹੋ ਕੇ ਫਿਰ ਦੁਬਾਰਾ ਸ਼ਾਮ ਨੂੰ 7 ਵਜੇ ਪਰਾਜੇਸ਼ਵਰਲਾ ਮੰਦਰ ਦੇ ਵਿੱਚ ਆ ਕੇ ਮੁਕੰਮਲ ਹੋਈ ਆ ਇਸ ਵਾਰ ਜਿਹੜੀ ਸ਼ੋਭਾ ਯਾਤਰਾ ਸੀ ਉਹਦੇ ਵਿੱਚ ਇਸ ਵਾਰ ਇੰਨਾ ਕੁ ਰਸ਼ ਸੀ ਪਿਛਲੀ ਵਾਰ ਨਾਲੋਂ ਕੋਈ ਕੋਈ ਗਿਣਤੀ ਨਹੀਂ ਸੀ ਔਰ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਲੋਕਾਂ ਦਾ ਭੋਲੇ ਨਾਥ ਪ੍ਰਤੀ ਪਿਆਰ ਆ ਸ਼ਰਧਾ ਵਾ ਉਹ ਅੱਜ ਦੇਖਣ ਨੂੰ ਮਿਲੀ ਆ ਬਾਕੀ ਸ਼ਹਿਰ ਵਾਸੀਆਂ ਤੁਸੀਂ ਕਵਰੇਜ ਕੀਤੀ ਹੋਣੀ ਆ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿੰਨਾ ਕੁ ਘਟ ਸੀ ਕਿਤਨੀ ਜਿਹੜੀ ਚਾਕੀ ਬੇਸ ਕੀਤੀਆਂ ਜਿਤਨਾ ਜਿਹੜੇ ਅੱਜ ਪ੍ਰਦਰਸ਼ਿਤ ਕੀਤੀ ਇਸ ਵਾਰ ਜਿਹੜੀ ਆਪਾਂ ਪ੍ਰਾਚੀਨ ਸ਼ਵਾਲਾ ਮੰਦਿਰ ਦੀ ਸ਼ੋਭਾ ਯਾਤਰਾ ਨਿਕਲੀ ਗਈ ਹੈ ਇਸ ਵਾਰ ਅਸੀਂ ਪਿਛਲੇ ਜੋ 2-3 ਸਾਲ ਤੋਂ ਚੱਲਦਾ ਆ ਰਿਹਾ ਸੀ ਇਸ ਵਾਰ ਅਸੀਂ ਬਹੁਤ ਕਨਸੈਪਟ ਚੇਂਜ ਕੀਤੇ ਸੀਗੇ ਸਭ ਤੋਂ ਮੇਨ ਸੀ ਭੋਲੇ ਨਾਦੀ ਚਾਂਕੀ ਸੀ ਜਿਹੜੀ ਅਸੀਂ ਕਿਤੋਂ ਆਊਟ ਆਫ ਲੁਧਿਆਣਾ ਤੋਂ ਵੀ ਉਹ ਚਾਂਕੀ ਨੂੰ ਬੁਲਾ ਕੇ ਅਸੀਂ ਇੱਥੇ ਪੇਸ਼ਕਸ਼ ਕਰਾਈ ਸੀ ਔਰ ਚਾਂਕੀ ਨੂੰ ਲੋਕਾਂ ਨੇ ਪਿਆਰੀ ਬਹੁਤ ਦਿੱਤਾ ਔਰ ਉਹਨਾਂ ਤੋਂ ਬਿਨਾ ਆਪਣਾ ਰਾਧਾ ਕ੍ਰਿਸ਼ਨ ਜੀ ਉਸ ਤੋਂ ਬਿਨਾ ਬਾਲਮੀਕ ਮਹਾਰਾਜ ਜੀ ਬਾਬਾ ਬਾਲਗਨਾ ਜੀ ਦੀ ਆਪਣਾ ਸ਼ਨੀ ਮਹਾਰਾਜ ਜੀ ਹੋਰ ਵੀ ਸਾਰੀਆਂ ਜੋ ਵੀ ਸੀ ਰਾਮ ਪਰਵਾਰ ਮਾਤਾ ਰਾਣੀ ਦੀਆਂ ਇਹਨਾਂ ਸਭ ਦੀਆਂ ਚਾਂਕੀਆਂ ਅਸੀਂ ਪੇਸ਼ ਕਰਾਈਆਂ ਸਰ ਮੰਦਰ ਵਿੱਚ ਪ੍ਰੋਗਰਾਮ ਹੈ ਜਿਹੜਾ ਪਰਸੋਂ ਮਹਾਤਿਵ ਰਾਤੀ ਦਿਨ ਆ ਰਿਹਾ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਜਿਹੜਾ ਪਰਸੋਂ ਦਾ ਮਹਾ ਅਸ਼ਵਰਾਤੀਆ 26 ਤਰੀਕ ਨੂੰ ਜਿਹੜਾ ਇੱਥੇ ਪ੍ਰਾਚੀਨ ਸ਼ਵਾਲਾ ਮੰਦਰ ਚ ਪ੍ਰੋਗਰਾਮ ਹੋਣਾ ਉਹਦੇ ਵਿੱਚ ਵੀ ਜਿਹੜੀ ਲਾਈਨ ਆ ਪਹਿਲਾਂ ਸਵੇਰ ਤੋਂ ਹੀ 2 ਵਜੇ ਤੋਂ ਲਾਈਨਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹ 9 10 ਵਜੇ ਤੱਕ ਤਾਂ ਮਤਲਬ ਵਾਰੀ ਨਹੀਂ ਆਉਂਦੀ ਉਸ ਤੋਂ ਬਾਅਦ ਫਿਰ ਜੋ ਰੁਟੀਨ ਚ ਚੱਲਦੀ ਹੈ ਪੂਜਾ ਉਹ ਲ ਕੰਮ ਸ਼ੁਰੂ ਹੋ ਜਾਂਦਾ ਫਿਰ ਜਿਹੜਾ ਸ਼ਾਮ ਨੂੰ ਅਸੀਂ ਇੱਥੇ ਪ੍ਰੋਗਰਾਮ ਹੁੰਦਾ ਮਾਸ਼ ਵਰਤਰੀ ਦਾ ਉਹਦੇ ਵਿੱਚ ਅਸੀਂ ਝਾਂਕੀਆਂ ਦਿਖਾਵਾਂਗੇ ਤੇ ਉਸ ਤੋਂ ਬਿਨਾ ਸਾਡੇ ਹਾਲ ਦੇ ਵਿੱਚ ਜੋ ਪ੍ਰੋਗਰਾਮ ਚੱਲਦਾ ਉਹਦੇ ਵਿੱਚ ਕਲਾਕਾਰ ਤੇ ਨਾਲ ਹੀ ਝਾਂਕੀਆਂ ਨੇ ਲਾਈਵ ਉਹ ਅਸੀਂ ਉੱਧਰ ਵਿੱਚ ਤਿਸਰਾ ਚ ਸੋਫਾ ਜਿੱਥੇ ਗੱਡੀ ਗਈ ਹੈ ਜਿੱਥੇ ਭਗਵਾਨ ਦੇ ਜਿਹੜੇ ਦ੍ਰਿਸ਼ ਦਿਖਾਏ ਗਏ ਨੇ ਜਿੱਥੇ ਭਗਵਾਨ ਕ੍ਰਿਸ਼ਨ ਜੀ ਮਹਾਰਾਜਾਂ ਭਗਵਾਨ ਆਰੰਭੰਦੇ ਮਹਾਰਾਜਾ ਕੀ ਮੈਸੇਜ ਹੈ ਉਹਨਾਂ ਦਾ ਕੀ ਮੈਸੇਜ ਦੇਉਗੇ ਭਗਤ ਜੀ ਕਾਫੀ ਰਹਿੰਦੇ ਅਸੀਂ ਮੈਸੇਜ ਸਾਡੇ ਝਾਂਕੀਆਂ ਦਾ ਜੋ ਵੀ Hindu ਧਰਮ ਦੀਆਂ ਝਾਂਕੀਆਂ ਹੁੰਦੀਆਂ ਮੋਸਟਲੀ ਆਲ ਓਵਰ ਇੰਡੀਆ ਜਾਂ ਵਰਲਡ ਦੇ ਵਿੱਚ ਉਹਨਾਂ ਦਾ ਮੇਨ ਇਹੀ ਹੁੰਦਾ ਕਿ ਜਿਹੜੀ ਅੱਜ ਕਾ ਦੀ ਜਨਰੇਸ਼ਨ ਆ ਉਹਨਾਂ ਨੂੰ ਸਾਰਾ ਕੁਝ ਪਤਾ ਲੱਗੇ ਕਿ ਭਗਵਾਨ ਰਾਮ ਰਾਧਾ ਕ੍ਰਿਸ਼ਨ ਪੋਲੇਨਾਥ ਉਹਨਾਂ ਦਾ ਕੀ ਅਬ ਤੁਸੀਂ ਧਰਤੀ ਤੇ ਸਹਿਯੋਗ ਸੀ ਤਾਂ ਕਿਸਵ ਲਈ ਆਏ ਸੀ ਤੇ ਉਹਨਾਂ ਦੀਆਂ ਕੀ ਰਚਨਾਵਾਂ ਸੀ ਕੀ ਇਤਿਹਾਸ ਸੀ ਇਹਨੂੰ ਸ਼ੋ ਇਹਨੂੰ ਦਿਖਾਣ ਦਾ ਇਹਨੂੰ ਜਿਹੜਾ ਆਪਣਾ ਝਾਂਕੀਆਂ ਦਾ ਮਤਲਬ ਹੁੰਦਾ ਕਿ ਜਾ ਕੇ ਜਿਨ੍ਹਾਂ ਨੇ ਅੱਜ ਦੇਖੀ ਹੋਗੀ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਅਗਲਾ ਜਾ ਕੇ ਆਪਣੇ ਪੇਰੈਂਟਸ ਨੂੰ ਜਾਂ ਉਹਦੇ ਬਾਰੇ ਜੂੜ ਦੇਖਦਾ ਕਿ ਜਿਨ੍ਹਾਂ ਨੂੰ ਲੋਕ ਸਾਰੇ ਦੇਖਦੇ ਆ ਮੰਨਦੇ ਆ ਕੋਈ ਤਾਂ ਗੱਲ ਹੋਊ ਜੇ ਭਗਵਾਨ ਨੇ ਤਾਂ ਕਿਸੇ ਗੱਲ ਤੁਹਾਡੇ ਚੈਨਲ ਦੇ ਮਾਧਮ ਰਹੀ ਪਹਿਲਾਂ ਤੁਹਾਡਾ ਮੈਂ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਤੁਸੀਂ ਸਾਰਾ ਦਿਨ ਅੱਜ ਇੱਕ ਸੇਵਾ ਨਿਭਾਈ ਆ ਤੁਸੀਂ ਕਵਰੇਜ ਕੀਤੀ ਆ ਉਸ ਤੋਂ ਬਾਅਦ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸਾਡੇ ਪ੍ਰਧਾਨ ਜੀ ਗੈਰ ਹਾਜ਼ਰ ਸੀ ਕਿਸੇ وجہ ਕਰਕੇ ਉਹਨਾਂ ਵੱਲੋਂ ਤੇ ਪਰਾਚੀਨ ਸ਼ਵਾਲਾ ਮੰਦਿਰ ਕਮੇਟੀ ਵੱਲੋਂ ਤੇ ਸਾਰੇ ਮੈਂਬਰਾਂ ਵੱਲੋਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਉਹ ਝਾਂਕੀਆਂ ਵਾਲੇ ਨੇ ਚਾਹੇ ਉਹ ਟਰੈਕਟਰ ਟਰਾਲੀਆਂ ਵਾਲੇ ਨੇ ਚਾਹੇ ਗੱਡੀਆਂ ਵਾਲੇ ਨੇ ਚਾਹੇ ਉਹ ਸਾਊਂਡ ਵਾਲੇ ਨੇ ਲਾਈਟਾਂ ਵਾਲੇ ਨੇ ਹਰ ਤਰ੍ਹਾਂ ਦੇ ਬੈਂਡ ਵਾਲੇ ਨੇ ਜਿਹੜੇ ਵੀ ਨੇ ਮਤਲਬ ਜਿਨ੍ਹਾਂ ਨੇ ਅੱਜ ਇੱਥੇ ਸੇਵਾ ਨਿਭਾ ਕੇ ਇਹਨੂੰ ਕਾਮਯਾਬ ਬਣਾਇਆ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਔਰ ਸਪੈਸ਼ਲੀ ਥੈਂਕਸ ਕਰਦੇ ਆਂ ਜਿਨ੍ਹਾਂ ਨੇ ਅੱ ਮਤਲਬ ਪਾਣੀ ਤੋਂ ਲੈ ਕੇ ਹਰ ਚੀਜ਼ ਅੱਜ ਲੰਗਰ ਲੱਗਿਆ ਅਸੀਂ ਉਹਨਾਂ ਸਭ ਦਾ ਧੰਨਵਾਦ ਕਰਦੇ ਆ ਤੇ ਅਸੀਂ ਇਹੀ ਕਹਿੰਨੇ ਆ ਕਿ ਪੋਲੇ ਨਾਤੇ ਨਾਲ ਸਭ ਦੀਆਂ ਝੋਲੀਆਂ ਭਰੀਆਂ ਰੱਖੇ ਤਰੱਕੀਆਂ ਦਵੇ ਤੇ ਕਾਮਯਾਬੀ ਦੇਵੇ ਵਾਧਾ ਹਾਂ ਜੈ ਪ੍ਰਣਾਤ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜਿੰਨਾ ਯੂਥ ਵੱਧ ਤੋਂ ਵੱਧ ਆਪਣੇ ਧਰਮ ਸਨਾਦਨ ਧਰਮ ਦੇ ਨਾਲ ਜੁੜੇਗਾ ਉਨਾ ਹੀ ਸਨਾਦਨ ਧਰਮ ਨੂੰ ਅਸੀਂ ਹੋਰ ਪ੍ਰਚਾਰ ਪ੍ਰਫੁੱਲਤ ਕਰ ਸਕਦੇ ਹਾਂ ਉਹਦੇ ਲਈ ਅੱਜ ਉਹ ਚੀਜ਼ ਦੇ ਨਾਲੇ ਦੇਖੀ ਗਿਆ ਵੀ ਜਿੱਥੇ ਉਹ ਸੰਤ ਬੱਲੋ ਜਿਹੜੀਆਂ ਅੱਜ ਕੀਰਤਨ ਜਿੱਥਾ ਮਤਲਬ ਕੀਰਤਨ ਵੀ ਕੀਤਾ ਗਿਆ ਆ ਆਪਣੇ ਲੇਡਿਸ ਵੱਲੋਂ ਤਾਂ ਚੱਕ ਕੇ ਨਾਲ ਨਾਲ ਤੁਰੇ ਗਏ ਤਾਂ ਕੀ ਉਸ ਮੈਸੇਜ ਦਿਓਗੇ ਇਸ ਨੂੰ ਲੈ ਕੇ ਉਹਦਾ ਵੀ ਇਹੀ ਮੈਸੇਜ ਆ ਗਿਆ ਜੋ ਸ਼ਰਦਾ ਭਾਵਨਾ ਦੇ ਨਾਲ ਲੇਡੀ ਨੇ ਸਾਸਨ ਕੀਤਾ ਵਾ ਉਹਦਾ ਜੋਗ ਨਗਾਨ ਬੋਲੇਨਾਦ ਦਾ ਸਾਰਿਆਂ ਨੇ ਕੀਤਾ ਵਾ ਤੇ ਆਪਣਾ ਬੋਲੇਨਾਦ ਸਾਰਿਆਂ ਦੇ ਕਿਰਪਾ ਕਰਨ ਠੀਕ ਹੈ ਜੀ ਸੰਗਤ ਜਿਵੇਂ ਵੀ ਆ ਉਹ ਹੋਰ ਵੱਧ ਚੜ ਕੇ ਮੰਦਰਾਂ ਜੁੜੇ ਜਿਵੇਂ ਮੰਦਰ ਦੀ ਉਸਾਰੀ ਦਾ ਸਾਡੀ ਦਾ ਕੰਮ ਚੱਲ ਰਿਹਾ ਵਾ ਦੇਖ ਰਹੇ ਨੇ ਮੰਦਰ ਬਹੁਤ ਭਾਵੇਂ ਮੰਦਰ ਬਣ ਰਿਹਾ ਵਾ ਸਾਡਾ ਆਨਲਾਈਨ ਟਾਈਮ 'ਚ ਅਸੀਂ ਹੋਰ ਇਹਨੂੰ ਪ੍ਰਫੁੱਲਤ ਕਰਾਂਗੇ ਤੇ ਵਧੀਆ ਚ ਹੋਰ ਵਧੀਆ ਤਰ੍ਹਾਂ ਦੀਆਂ ਝਾਕੀਆਂ ਪੇਸ਼ ਕਰਾਂਗੇ ਆਨਲਾਈਨ ਟਾਈਮ 'ਚ ਅਸੀਂ ਸਾਡਾ ਪ੍ਰੋਗਰਾਮ ਹੈ ਅਸੀਂ ਕੁਝ ਡਿਜੀਟਲ ਝਾਕੀਆਂ ਵੀ ਪੇਸ਼ ਕਰੀਏ ਸ਼ੁਭਾ ਯਾਤਰਾ ਦਾ ਕੋਈ ਰਾਤ ਮਿਡ ਨਾਈਟ ਤੱਕ ਦਾ ਵੀ ਕੋਈ ਪ੍ਰੋਗਰਾਮ ਹੋਵੇ ਸਾਡਾ ਜਿਹੜਾ ਬਹੁਤ ਸ਼ੰਕਰ ਭਗਵਾਨ ਕੀ ਜੈ ਗੜੀਆਂ ਚਾਂਕੇ ਕੱਢੀਆਂ ਗਈਆਂ ਬਹੁਤ ਸੋਹਣੀਆਂ ਜਿਹੀਆਂ ਕੱਢੀਆਂ ਗਈਆਂ ਠੀਕ ਹੈ ਤੇ ਸਾਰਿਆਂ ਦੇ ਪ੍ਰਭੂ ਦੀ ਕਿਰਪਾ ਦੁਆਰਾ ਬਹੁ ਸ਼ੰਕਰ ਭਗਵਾਨ ਨੇ